ਨਾ ਗੱਡੀ ਇੰਨੀ ਵੱਡੀ ਰੱਖੀ ਆ ਤੇ ਨੈਟ ਪੈਕ ਕਿਤਨਾ ਮੁੱਕ ਗਿਆ? ਨੈਟ ਪੈਕ ਨਹੀਂ ਪਵਾਇਆ ਜਾਂਦਾ?
ਮੈਡਮ, ਨੈਟ ਪੈਕ ਹੋਏਗਾ ਤੇ ਫੇਰ ਹੀ ਰੀਚਾਰਜ ਹੋਏਗਾ ਨਾ। ਜਦੋਂ ਇੰਟਰਨੈਟ ਹੀ ਨਹੀਂ ਚੱਲਣ ਡਿਆ ਤੇ ਕਿੱਥੋਂ ਰੀਚਾਰਜ ਕਰਾਂ?
ਤੇ ਧੁੱਪ ਵੀ ਇੰਨੀ ਜ਼ਿਆਦੀ ਆ ਤੇ ਖਲੋਤਾ ਵੀ ਨਹੀਂ ਜਾਂਦਾ, ਛਾਵੇਂ ਜਾਂਦਾ ਯਾਰ। ਇੰਨਾ ਟਾਈਮ ਲਾਤਾ ਇਹਨੇ ਆਉਣ ਲੱਗੇ, ਕਿਹਾ ਸੀ ਟਾਈਮ ਸਿਰ ਆ ਜਾ। ਆ ਗਿਆ ਯਾਰ। ਕਿੱਥੇ ਆ ਤੂੰ? ਇੰਨਾ ਟਾਈਮ ਲਾਈਦਾ ਆਉਣ ਲੱਗਿਆ?
ਕੀ ਯਾਰ, ਤੇਰਾ ਦਿਮਾਗ ਖਰਾਬ ਹੈ? ਬਾਰ-ਬਾਰ ਫੋਨ ਕਰੀ ਜਾਂਦਾ ਮੈਨੂੰ। ਕਲਾਸ 'ਚ ਬੈਠਾ ਸੀ ਮੈਂ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਮੈਂ ਤੈਨੂੰ ਫੋਨ ਤਾਂ ਕਰਨਾ ਸੀ, ਚੱਲ ਫਿਲਮ ਵੇਖਣ ਚੱਲੀਏ।
ਫਿਲਮ ਵੇਖਣ ਜਾਣੀ ਤੇ ਪ੍ਰਿਯੰਕਾ ਨੂੰ ਲੈ ਕੇ ਜਾ, ਉਹ ਲੱਭਦੀ ਫਿਰਦੀ ਤੈਨੂੰ ਪੂਰੇ ਕਾਲਜ 'ਚ।
ਓ ਯਾਰ ਛੱਡ ਯਾਰ ਪ੍ਰਿਯੰਕਾ ਨੂੰ, ਐਵੇਂ ਕਿਚ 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 ਕਰਦੀ ਰਹਿੰਦੀ। ਮੈਂ ਹੋਰਰ ਫਿਲਮ ਵੇਖਣ ਜਾਣਾ ਯਾਰ, ਸਾਰੇ ਯਾਰਾਂ ਦੋਸਤਾਂ ਨੂੰ ਬੁਲਾਇਆ, ਸਾਰੇ ਲੇਟ ਕਰੀ ਜਾਂਦੇ ਆ। ਉਹਦੇ ਟਿਕਟਾਂ ਬੁੱਕ ਕਰਾ ਕੇ ਬੈਠਾ ਮੈਂ।
ਯਾਰ ਆਪ ਤੂੰ ਪੜ੍ਹਨਾ ਨਹੀਂ, ਮੈਨੂੰ ਤੇ ਪੜ੍ਹਨ ਦੇ।
ਕੋਈ ਗੱਲ ਨਹੀਂ ਯਾਰ, ਇੱਕ ਦਿਨ ਕੱਢ ਲਾ ਹੁਣ, ਚੱਲ ਚੱਲੀਏ ਫਿਲਮ ਵੇਖਣ। ਪਤਾ ਮੇਰਾ ਕਿੰਨਾ ਮਨ ਹੈ ਫਿਲਮ ਵੇਖਣ ਦਾ ਇਹ। ਲੈ ਇਹਨੇ ਵੀ ਹੋਣ ਹੀ ਹੋਣਾ ਸੀ।
ਹਿਟਲਰ ਦੀਦੀ ਆ ਗਏ ਆ। ਹੁਣ ਕਰ ਗੱਲ, ਪੁੱਛ ਉਹਨਾਂ ਨੂੰ, ਦੱਸ, ਪੁੱਛ ਨਾਲੇ ਕਿੱਧਰੋਂ ਆਇਆ ਵਾਂ, ਕੀ ਕਰਨ ਆਇਆ ਇੱਥੇ।
ਆਹੋ ਯਾਰ। ਯਾਰ ਆ ਗਈ ਦੀਦੀ ਆ ਗਈ। ਹਾਂਜੀ ਦੀਦੀ।
ਹਾਂਜੀ ਤੇ ਲੱਗਦੇ ਇੱਥੇ ਕੀ ਕਰਨ ਦੇ ਜੇ?
ਉਹ
ਉਹ ਕੰਮ ਚੱਲੇ ਸੀ ਥੋੜਾ ਦੀਦੀ ਅਸੀਂ।
ਕਿਹੜੇ ਕੰਮ ਚੱਲੇ ਜੇ?
ਉਹ ਮੂਵੀ ਦਾ ਪਲਾਨ ਬਣਾਇਆ ਸੀ ਤੇ ਮੂਵੀ ਵੇਖਣ ਚੱਲੇ ਆ।
ਕਿਹਨੂੰ ਪੁੱਛ ਕੇ ਮੂਵੀ ਦਾ ਪਲਾਨ ਬਣਾਇਆ ਤੁਸੀਂ?
ਯਾਰਾਂ ਦੋਸਤਾਂ ਨੇ ਯਕਦਮ ਨਹਾਤਾ, ਹੁਣ ਨਾ ਥੋੜੀ ਕਰ ਸਕਦੇ ਦੀਦੀ।
ਮੈਂ ਨਾ ਪਾਪਾ ਨੂੰ ਸਾਰੀ ਗੱਲ ਦੱਸ ਦੇਣੀ ਆ, ਤੁਸੀਂ ਕਾਲਜ ਨਾ ਪੜਨ ਨਹੀਂ ਆਉਂਦੇ,
ਦੀਦੀ, ਦੀਦੀ,
ਉਹ ਨਹੀਂ ਦੀਦੀ, ਪਾਪਾ ਤੱਕ ਤੁਸੀਂ ਹਰ ਗੱਲ ਪਾਪਾ ਪਾਪਾ, ਇੰਨੀਆਂ ਗੱਲਾਂ ਨਹੀਂ ਦੱਸੀਦੀਆਂ ਹੁੰਦੀਆਂ।
ਲਫੰਡਰਬਾਜ਼ੀ ਕਰਨ ਆਉਂਦੇ ਜੇ।
ਅੱਜ ਹੀ ਤੇ ਵੇਖਣ ਜਾਣੀ, ਅਸੀਂ ਕਿਹੜਾ ਰੋਜ਼ ਰੋਜ਼ ਫਿਲਮ ਵੇਖਣ ਚੱਲੇ ਆ।
ਮੇਰੀ ਗੱਲ ਸੁਣ, ਰਿਧੀ ਕਿੱਥੇ ਹੈਗੀ ਆ?
ਉਹ ਵੇਖੋ ਐਕਟਿਵਾ ਜਾ ਸਿਖਾਉਂਦੀ ਆਪਣੀ ਸਹੇਲੀ ਨੂੰ ਅੰਦਰ।
ਉਹ ਵੇਖੋ
ਮੇਰੀ ਗੱਲ ਸੁਣੋ, ਜੇ ਤੁਹਾਨੂੰ ਪੁੱਛਣ ਆਈ ਸੀ ਮੈਂ ਐਕਟਿਵਾ ਦੀ ਜਾਂਚ ਸਿਖਾਣੀ ਆ, ਪੈਟਰੋਲ ਫ੍ਰੀ ਚ ਹੀ ਆਂਦਾ ਵਾ? ਐਡੀ ਉਹ ਬਣੀ ਆ ਮਾਸਟਰ ਟ੍ਰੇਨਿੰਗ ਦੇਣ ਦੀ ਐਕਟਿਵਾ ਦੀ
ਤੇ ਦੀਦੀ, ਇਹ
ਤੇ ਕੋਈ
ਜਾਂਚ।
ਤੁਸੀਂ ਉਹਦੇ ਨਾਲ ਗੱਲ ਕਰੋ, ਸਾਡੇ ਨਾਲ ਥੋੜੀ।
ਨਹੀਂ, ਉਹਨਾਂ ਗੱਲ ਕਰੋ ਤੁਸੀਂ, ਸਮਝਾਓ ਉਹਨੂੰ ਜਾ ਕੇ।
ਮੇਰੀ ਗੱਲ ਸੁਣ ਲਓ, ਗਰਮੀ ਬੜੀ ਆ, ਮੇਰਾ ਦਿਮਾਗ ਅੱਗੇ ਬੜਾ ਤਪਿਆ ਪਿਆ ਜੇ, ਮੈਨੂੰ ਘਰ ਛੱਡ ਗਿਆ, ਉਹ ਆਪੇ ਆਂਦੀ ਰਹੂਗੀ ਫਿਰ।
ਯਾਰ ਦੀ ਚੁੱਪ ਕਰ ਦੋ ਦੀਦੀ, ਸਾਨੂੰ ਜਾਣ ਦਿਓ, ਸਾਡੀ ਫਿਲਮ ਲੰਘਣ ਦੀ, ਉਧਰ ਮੈਂ ਟਿਕਟਾਂ ਬੁੱਕ ਕਰਵਾ ਕੇ ਬੈਠਾ ਵਾਂ।
ਸਾਡੀ ਫਿਲਮ
ਨਾ ਤੁਹਾਨੂੰ ਫਿਲਮ ਦੀ ਅੱਗ ਲੱਗੀ, ਭੈਣਾਂ ਦੀ ਕੋਈ ਪਰਵਾਹ ਨਹੀਂ ਆ ਤੁਹਾਨੂੰ?
ਹਾਂ ਤੇ ਹੈਗਾ ਦੀਦੀ, ਚੱਲ ਜਾਓ ਅੰਦਰ।
ਦੀਦੀ ਨੂੰ ਕਹੋ, ਉਹਨੂੰ ਕਹੋ ਆਪਣੀ ਸਹੇਲੀ ਨੂੰ ਉਤਾਰ ਥੱਲੇ ਤੇ ਮੈਨੂੰ।
ਉਹ ਮੈਂ ਨਹੀਂ ਜਾਣਾ ਦੁਬਾਰਾ ਅੰਦਰ, ਨਾ ਉਹ ਫੋਨ ਚੁੱਕਣ ਦੀ, ਆਪੇ ਆਪਣੀ ਸਹੇਲੀ ਨਾਲ ਆ ਜਾਊਗੀ, ਮੈਨੂੰ ਲਾ ਕੇ ਆਓ ਘਰੇ, ਚਲੋ।
ਦੀਦੀ ਅਸੀਂ ਫਿਲਮ ਵੇਖਣ ਜਾਣਾ, ਪਲੀਜ਼ ਤੁਸੀਂ ਚੱਲ ਜਾਓ, ਸਮਝਿਆ ਕਰੋ ਗੱਲ।
ਤੇ ਤੇ ਦੀਦੀ ਟੈਕਸੀ ਟੁਕਸੀ ਕਰਾ ਲਓ ਕੋਈ, ਸਾਨੂੰ ਜਾਣ ਤੋਂ, ਸਾਡੇ ਤੋਂ ਦਿਨ ਖਰਾਬ ਕਰਨ ਦੇ।
ਬਹੁਤ ਲੇਟ ਹੋ ਗਿਆ, ਡੈਸ਼ ਹੋਰ ਨਿਕਲ ਜੂਗਾ ਦੀਦੀ, ਮੰਨ ਜਾਓ।
ਤੁਹਾਨੂੰ ਤੇ ਮੈਂ ਘਰ ਜਾ ਕੇ ਦੱਸਾਂਗੀ, ਤੁਹਾਡੀ ਪੱਕਾ ਸ਼ਿਕਾਇਤ ਲੱਗਣੀ ਪਾਪਾ ਨੂੰ।
ਦੀਦੀ, ਇਦਾਂ ਨਾ ਕਰੋ, ਅਸੀਂ ਕਿਹੜਾ ਨਿੱਤ ਜਾਣਾ।
ਠੀਕ ਹੈ, ਤੇ ਲਾਵਾਂ ਦੋਵਾਂ ਦੇ ਕੰਨ ਦੇ ਉੱਤੇ, ਦਫਾ ਜੋ, ਜਲਦੀ ਆ ਜਾਓ ਘਰ, ਜੇ ਲੇਟ ਹੋਏ ਨਾ ਫੇਰ ਪੱਕਾ ਸ਼ਿਕਾਇਤ ਲੱਗ ਜਾਣੀ ਤੁਹਾਡੀ।
ਬਸ ਆ ਗਏ। ਨਹੀਂ ਆ ਗਏ, ਆ ਗਏ, ਬਸ ਆ ਗਏ, ਕੋਈ ਗੱਲ ਨਹੀਂ, ਤੁਸੀਂ ਜਾਓ ਪਹੁੰਚੋ ਬਸ।
ਆਇਆ
ਵਿਹਲੇ ਜੇ।
ਚੱਲ।
ਦੀਦੀ, ਕੋਈ ਪੈਸਾ ਪੂਸਾ ਹੈਗਾ ਕਿਰਾਏ ਜੋਗਾ?
ਦਫਾ ਹੋ ਜਾਓ, ਨਹੀਂ ਤੇ ਛਿੱਤਰ ਪੈ ਜਾਣੇ ਤੁਹਾਡੇ।
ਚੱਲ ਯਾਰ ਚੱਲੀਏ ਗਾਂਹ ਫਟਾਫਟ, ਹੁਣ ਨਿਕਲ ਨਿਕਲ ਛੇਤੀ ਹੁਣ। ਮੌਕਾ ਆਇਆ ਤੇ ਚੱਲਦਾ। ਮੈਂ ਤਾਂ ਲਾ ਦਈਏ। ਓਏ ਆਹੋ ਚੱਲ, ਬਾਏ ਮਨ ਨਾ ਚੇਂਜ ਹੋ ਜੇ ਫੇਰ, ਛੇਤੀ ਕਰ ਹੁਣ, ਜਲਦੀ ਕਰ ਸਟਾਰਟ ਕਰ ਲਾ ਗੱਡੀ ਗੁਰੂਆ, ਚੱਲ।
ਇਹਨਾਂ ਨੂੰ ਨਾ ਘਰ ਜਾ ਕੇ ਮੈਂ ਦੱਸਾਂਗੀ। ਇੰਨੀ ਗਰਮੀ ਆ, ਹੁਣ ਗਰਮੀ 'ਚ ਮੈਂ ਟੈਕਸੀ ਦਾ ਵੇਟ ਕਰਾਂ? ਮੈਂ ਤੇ ਆਟੋ 'ਚ ਨਹੀਂ ਜਾਣਾ ਇੰਨੀ ਗਰਮੀ ਦੇ ਵਿੱਚ। ਬੰਦਾ ਪੁੱਛੇ ਮੈਨੂੰ ਛੱਡ ਜਾਂਦੇ, ਕਿੰਨਾ ਕੁ ਦੂਰ ਸੀਗਾ ਘਰ ਨਾ। ਪਰ ਇਹਨਾਂ ਨੂੰ ਪਈ ਸੀ ਆਪਾਂ ਤੇ ਫਿਲਮ ਵੇਖਣ ਜਾਣੀ ਆ, ਫਿਲਮ ਜ਼ਿਆਦਾ ਜ਼ਰੂਰੀ ਆ ਭੈਣਾਂ ਦੇ ਨਾਲੋਂ। ਇਹਨਾਂ ਨੂੰ ਨਾ ਘਰ ਆਂਦੇ ਕੱਲ ਵੇਖੀ ਇਹਨਾਂ ਦੀ, ਪੱਕਾ ਮੈਂ ਪਿਟਾਈ ਕਰਵਾਉਂਦੀ ਪਾਪਾ ਕੋਲੋਂ।
Excuse me madam, excuse me ma'am,
ਹਾਂਜੀ।
Alfa Mall ਜਾਣਾ ਸੀਗਾ, ਉਹ ਕਿੱਥੇ ਹੈ?
ਇੱਥੇ ਨਹੀਂ ਰਹਿੰਦੇ ਤੁਸੀਂ?
ਨਹੀਂ,
ਕਿੱਥੋਂ ਆਏ ਜੀ?
ਮੈਂ ਤਰਨ ਤਾਰਨ ਤੋਂ।
ਤੁਹਾਡੇ ਕੋਲ ਫੋਨ ਹੈਗਾ ਨਾ?
ਮੈਮ, ਮੈਂ ਨੰਬਰ ਨਹੀਂ ਮੰਗਣ ਡਿਆ, ਮੈਂ ਤੇ ਅਲਫਾ ਮਾਲ ਪੁੱਛਣ ਡਿਆ ਕਿ ਅਲਫਾ ਮਾਲ ਕਿੱਧਰ ਆ, ਅਲਫਾ ਮਾਲ ਕਿੱਧਰ ਆ?
ਡਾਇਰੈਕਸ਼ਨ ਤੇ ਪਹਿਲਾਂ ਤੁਸੀਂ ਬਿਲਕੁਲ ਸਹੀ ਦੱਸਣ ਦੇ ਸੀ।
ਮ, ਤੁਸੀਂ ਨਹੀਂ ਦੱਸਣਾ ਫਿਰ ਮੈਂ ਕਿਸੇ ਹੋਰ ਨੂੰ ਪੁੱਛ ਲੈਣਾ।
ਫੋਨ 'ਚ ਨੈਟ ਹੈਗਾ, ਗੂਗਲ ਮੈਪ ਕੱਢੋ, ਚਲ ਜਾਓ ਅਲਫਾ ਮਾਲ।
ਉਹ ਨੈਟ ਪੈਕ ਖਤਮ ਹੋ ਗਿਆ।
ਮੈਂ ਗੱਡੀ ਇੰਨੀ ਵੱਡੀ ਰੱਖੀ ਆ ਤੇ ਨੈਟ ਪੈਕ ਕਿਤਨਾ ਮੁੱਕ ਗਿਆ? ਨੈਟ ਪੈਕ ਨਹੀਂ ਪਵਾਇਆ ਜਾਂਦਾ?
ਮੈਡਮ, ਨੈਟ ਪੈਕ ਹੋਏਗਾ ਤੇ ਫੇਰ ਹੀ ਰੀਚਾਰਜ ਹੋਏਗਾ ਨਾ। ਜਦੋਂ ਇੰਟਰਨੈਟ ਹੀ ਨਹੀਂ ਚੱਲਣ ਡਿਆ ਤੇ ਕਿੱਥੋਂ ਰੀਚਾਰਜ ਕਰਾਂ?
ਉਹ ਸਾਹਮਣੇ ਦੁਕਾਨ ਆ, ਉਥੋਂ ਪੁੱਛ ਲਓ।
ਅੱਛਾ ਜੀ।
ਹਾਂਜੀ।
ਚਲੋ ਰੀਚਾਰਜ ਤੇ ਮੈਂ ਕਰਾ ਲੈਣਾ ਵਾ, ਬਾਕੀ ਉਹ ਅਲਫਾ ਮਾਲ ਕਿੱਧਰ ਆ? ਵਹਿਮ ਹੀ ਆ, ਪਤਾ ਨਹੀਂ ਹੋ ਕੀ ਗਿਆ।
ਲੱਗਦਾ ਗੋਲਡੀ ਆ ਗਿਆ, ਜਾ ਕੇ ਇਹਨੂੰ ਪਾਣੀ ਪੂਣੀ ਦਵਾਂ। ਗੋਲਡੀ, ਪਾਣੀ ਪੀ ਲੈ। ਗੋਲਡੀ, ਗੋਲਡੀ, ਪਾਣੀ ਪੀ ਲੈ।
ਹਾਂਜੀ ਹਾਂਜੀ ਭਾਬੀ।
ਕੀ ਹੋਇਆ, ਕਿੱਥੇ ਗਵਾਚਾ ਆਇਆ?
ਨਾ ਨਾ, ਕਿਤੇ ਨਹੀਂ।
ਲੈ, ਮੈਨੂੰ ਤਾਂ ਲੱਗਦਾ ਤੂੰ ਗਵਾਚਾ ਆਇਆ।
ਭਾਬੀ, ਮੇਰੇ ਨਾਲ ਨਾ ਵਾਧੂ ਗੱਲਾਂ ਨਾ ਕਰੋ, ਵਿਆਹ ਦੀ ਤਿਆਰੀ ਕਰੋ ਮੇਰੇ ਦੀ। ਆ ਮੈਂ ਪਾਣੀ ਬਾਅਦ ਚ ਪੀਊਂਗਾ।
ਵਿਆਹ ਦੀ ਤਿਆਰੀ ਕਰੋ। ਕੀ ਹੋ ਗਿਆ, ਤੇਰਾ ਦਿਮਾਗ ਖਰਾਬ ਹੈ?
ਵਿਆਹ ਦੀ ਤਿਆਰੀ ਕਰਨੀ, ਤੁਸੀਂ ਆਪ ਹੀ ਪਹਿਲੋਂ ਕਹਿੰਦੇ ਰਹੇ ਜੇ, ਤੇ ਹੁਣ ਜੇ ਮੈਂ ਕਹਿਣ ਡਿਆ ਤੇ ਆਂਦੇ ਦਿਮਾਗ ਖਰਾਬ ਆ।
ਵਿਆਹ ਦੀ ਤਿਆਰੀ ਕਿੱਦਾਂ ਕਰੀਏ? ਕੋਈ ਕੁੜੀ ਨਹੀਂ ਵੇਖੀ, ਕੋਈ ਤੇਰਾ ਰਿਸ਼ਤਾ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵਿਆਹ ਦੀ ਤਿਆਰੀ ਕਰੋ। ਹੈ, ਕੀ ਹੋ ਗਿਆ ਤੈਨੂੰ?
ਤੁਸੀਂ ਤੇ ਭਾਬੀ ਤਿਆਰੀ ਕਰੋ, ਤਿਆਰੀ ਸ਼ੁਰੂ ਕਰੋ ਤੁਸੀਂ। ਜਾਂ ਤੇ ਤੁਸੀਂ ਅੱਗੇ ਲੱਗ ਜਾਓ, ਨਹੀਂ ਤੇ ਫਿਰ ਮੈਂ ਆਪ ਹੀ ਸਾਰੀ ਤਿਆਰੀ ਕਰ ਲੈਣੀ ਜੇ, ਫੇਰ ਨਾ ਮੈਨੂੰ ਕਿਹੋ।
ਵੇ ਉਹ ਨੀਂਦਰ ਚੋਂ ਉੱਠ,
ਉੱਠਿਆ ਵਾਂ।
ਸੁਪਨਾ ਵੇਖਣ ਡਿਆ ਮੈਨੂੰ ਲੱਗਦਾ ਦਿਨ ਦਿਹਾੜੇ। ਕੁੜੀ ਤੋਂ ਬਿਨਾਂ, ਕੋਈ ਰਿਸ਼ਤੇ ਤੋਂ ਬਿਨਾਂ ਵਿਆਹ ਦੀ ਤਿਆਰੀ ਕਿੱਦਾਂ ਕਰ ਲਾਂਗੇ ਅਸੀਂ?
ਭਾਬੀ, ਤੁਸੀਂ ਡਏ ਜੇ ਟਾਈਮ ਪਾਸ ਕਰਨ ਮੇਰੇ ਨਾਲ ਸਿਰਫ, ਠੀਕ ਹੈ ਗਾ? ਜੋ ਮੈਂ ਕਿਹਾ ਉਹ ਕਰੋ।
Time pass? ਉਹ ਮੈਨੂੰ ਲੱਗਦਾ ਤੈਨੂੰ ਗਰਮੀ ਦਾ ਜ਼ਿਆਦਾ ਅਸਰ ਹੋ ਗਿਆ। ਥੋੜਾ ਪਾਣੀ ਪੂਣੀ ਪੀ ਤੇ ਦਿਮਾਗ ਠੰਡਾ ਕਰ ਤੇ ਸੁਪਨੇ ਦੀ ਦੁਨੀਆ ਚੋਂ ਬਾਹਰ ਆ। ਪਤਾ ਨਹੀਂ ਕੀ ਵਿਆਹ ਕਰ ਦੋ, ਵਿਆਹ ਕਰ ਦੋ ਕਰੀ ਜਾਂਦਾ ਪਿਆ।
ਠੀਕ ਹੈ। ਵਿਆਹ ਨਹੀਂ ਕਰ ਦੋ, ਤਿਆਰੀ ਕਰਨ ਨੂੰ ਕਿਹਾ ਕਿ ਵਿਆਹ ਦੀ ਤਿਆਰੀ ਕਰੋ।
ਉਹ ਮਤਲਬ ਤੇ ਉਹੀ ਹੋ ਗਿਆ ਨਾ, ਤਿਆਰੀ ਵਿਆਹ ਵਾਸਤੇ ਹੀ ਕਰਨੀ ਹੁੰਦੀ ਆ।
ਤੁਹਾਨੂੰ ਸਮਝ ਨਹੀਂ ਆਉਣ ਡਈ, ਤੁਹਾਨੂੰ ਨਹੀਂ ਸਮਝ ਆਉਣ ਡਈ।
ਮੈਨੂੰ ਸਭ ਸਮਝ ਆਂਦੀ ਪਈ ਐ। ਓ ਮੰਮੀ, ਆ ਮੰਮੀ, ਆ ਆ ਵੇਖੋ ਗੋਲਡੀ ਕੀ ਬੋਲੀ ਜਾਂਦਾ ਜੇ, ਬਾਹਰ ਆਓ ਯਾਰਾ।
ਪਹਿਲੋਂ ਆਪ ਰਿਸ਼ਤੇ ਲੱਭਦੇ ਰਹੀ ਲੱਭਦੇ ਰਹੀ, ਤੇ ਹੁਣ ਜੇ ਮੈਂ ਕਹਿਣ ਡਿਆ ਵਾਂ ਤੇ ਉਹ ਆਂਦੇ ਤੇਰਾ ਦਿਮਾਗ ਖਰਾਬ ਹੋ ਗਿਆ, ਤੈਨੂੰ ਗਰਮੀ ਦਾ ਅਸਰ ਹੋ ਗਿਆ।
ਬਸ ਕਰ ਪੂਜਾ, ਤੂੰ ਤੇ ਐਵੇਂ ਕਹੀ ਜਾਨੀ। ਕੋਈ ਨਹੀਂ, ਮੈਂ ਕਰਦੀ ਆ ਗੱਲ ਉਹਦੇ ਨਾਲ, ਤੂੰ ਟੈਨਸ਼ਨ ਨਾ ਲੈ। ਤੂੰ ਬਹਿ ਚੁੱਪ ਕਰਕੇ, ਰਿਲੈਕਸ ਹੋ ਕੇ ਤੂੰ ਬਹਿ, ਮੈਂ ਆਨੀ ਆ ਗੱਲ ਕਰਕੇ ਉਹਦੇ ਨਾਲ। ਕੋਈ ਹਾਲ ਨਹੀਂ ਤੇਰਾ ਵੀ।
ਅੱਛਾ, ਹਾਂਜੀ ਮੰਮੀ, ਆ ਗਏ ਤੁਸੀਂ?
ਮੰਮ- ਮੰਮੀ ਦੇ ਇੱਥੇ ਹੀ, ਮੰਮੀ ਨੇ ਕਿੱਥੋਂ ਅਮਰੀਕਾ ਤੋਂ ਆਣਾ?
ਮੈਂ ਇੱਥੇ ਹੀ ਬੈਠਾ, ਮੈਨੂੰ ਪਤਾ ਵਾ ਮੰਮੀ ਤੁਸੀਂ ਆਏ ਜੇ, ਇਹ ਥੋੜੀ ਗੱਲ ਮੈਨੂੰ ਪਤਾ ਨਹੀਂ।
ਸਿਆਣਾ ਤੇ ਬਥੇਰਾ ਤੂੰ। ਅੱਛਾ, ਮੇਰੀ ਗੱਲ ਸੁਣ, ਪੂਜਾ ਕੀ ਵੀ ਕਹਿੰਦੀ ਏ?
ਮੈਨੂੰ ਕੀ ਪਤਾ ਮੰਮੀ ਤੁਹਾਨੂੰ ਕੀ ਕਹਿਣ ਡਏ ਆ।
ਸਾਰਾ ਤੈਨੂੰ ਪਤਾ ਹੈ।
ਮੈਨੂੰ ਨਹੀਂ ਪਤਾ।
ਭਾਬੀ ਤੇਰੀ ਕਹਿੰਦੀ ਪਈ ਏ ਵੀ ਮੈਨੂੰ ਗੋਲਡੀ ਕਹਿੰਦਾ ਕਿ ਮੇਰਾ ਵਿਆਹ ਕਰ ਦਿਓ।
ਇਹ ਤੇ ਮੈਂ ਕਿਹਾ ਵੈਸੇ।
ਐ, ਆ ਗਿਆ ਨਾ ਰਾਹ ਤੇ।
ਇਹ ਕਿਹਾ।
ਸ਼ੁਕਰ ਹੈ ਭਰਾਵਾ, ਤੂੰ ਵੀ ਮੰਨਿਆ, ਬਾਰਾਂ ਆਈਆਂ। ਅੱਛਾ, ਦੱਸ ਮੈਨੂੰ, ਕੁੜੀ ਦੀ ਫੋਟੋ ਵਿਖਾ ਦੇ।
ਮੰਮੀ, ਫੋਟੋ ਤੇ ਨਹੀਂ ਹੈਗੀ।
ਤੂੰ ਵਿਆਹ ਕਰਨ ਲੱਗਾ ਤੇ ਤੇਰੇ ਕੋਲ ਕੁੜੀ ਦੀ ਫੋਟੋ ਕੋਈ ਨਹੀਂ ਹੈਗੀ? ਤੇ ਨਾਂ ਕੀ ਹੈ ਕੁੜੀ ਦਾ?
ਉਹ ਮੈਂ ਨਾ ਮੰਮੀ ਕੱਲ੍ਹ ਪਰਸੋਂ ਤੱਕ ਪਤਾ ਕਰ ਲੈਣਾ।
ਅੱਛਾ, ਤੇ ਰਹਿੰਦੀ ਕਿੱਥੇ? ਤੇ ਵਿਆਹ ਕਿਹਦੇ ਨਾਲ ਕਰਨਾ ਈ? ਕੰਧਾਂ ਨਾਲ? ਤੈਨੂੰ ਨਾ ਕੁੜੀ ਦੀ ਸ਼ਕਲ ਪਤਾ, ਉਹ ਫੋਟੋ ਉਹਦੀ ਤੇਰੇ ਕੋਲ ਨਹੀਂ, ਐਡਰੈਸ ਤੇਰੇ ਕੋਲ ਨਹੀਂ, ਕੁੜੀ ਦਾ ਨਾਂ ਤੇਰੇ ਕੋਲ ਪਤਾ ਨਹੀਂ, ਤੇ ਤੂੰ ਪਤਾ ਕਰਕੇ ਆਇਆ ਕੀ ਹੈ?
ਮੈਂ ਨਹੀਂ ਮੰਮੀ, ਪਤਾ ਗੱਲ ਦੱਸਾਂ ਕਿ ਤੁਸੀਂ ਮੇਰੇ ਫਰੈਂਡ ਵੀ ਹੈਗੇ ਹਨਾ, ਆਪਾਂ ਦੋਵੇਂ ਫਰੈਂਡ ਹੈਗੇ ਨਾ, ਹੈਗੇ ਨਾ।
ਹਾਂ ਹਾਂ, ਤੇ ਤਾਂ ਫਿਰ ਮੈਂ ਕੀ ਕਰਾਂ, ਦੱਸ ਹੁਣ।
ਉਹ ਨਾ ਫਿਰ ਸਵੇਰੇ ਨਾ ਆਪਾਂ ਨਾ ਅੱਠ ਵਜੇ ਨਾ ਖਾਲਸਾ ਕਾਲਜ ਦੇ ਬਾਹਰ ਜਾ ਕੇ ਖਲੋਣਾ।
ਹਾਏ ਮੈਂ ਮਰ ਜਾ, ਹੁਣ ਮੇਰੀ ਆਹ ਕਸਰ ਆ ਗਈ। ਮੈਂ ਹੁਣ ਕਾਲਜਾਂ ਦੇ ਅੱਗੇ ਜਾ ਕੇ ਖਲੋਵਾਂਗੀ ਇਸ ਉਮਰੇ? ਵੇ ਸ਼ਦਾਈਆ, ਸ਼ਰਮ ਕਰ। ਹੈ ਲੋਕਾਂ ਨੇ ਕਹਿਣਾ ਕਿਵੇਂ ਦੀ ਮਾਂ ਹੈ, ਹੈ ਪੁੱਤ ਨੂੰ ਲੈ ਕੇ ਕਾਲਜ ਦੇ ਅੱਗੇ ਖਲੋਤੀ ਹੋਈ ਹੈ। ਅਕਲ ਉਕਲ ਰਹਿ ਗਈ ਕਿ ਕੋਈ ਨਾ?
ਮੰਮੀ ਵੇਖੋ, ਗੁੱਸਾ ਨਾ ਕਰੋ, ਤੁਸੀਂ ਮੇਰੇ ਫਰੈਂਡ ਵੀ ਜੇ ਨਾ, ਤੁਸੀਂ ਨਾ ਜਾਇਓ, ਮੈਂ ਆਪੇ ਹੀ ਸਵੇਰੇ ਜਾ ਕੇ ਤੇ ਪਤਾ ਕਰ ਲੂੰਗਾ।
ਕੀ ਪਤਾ ਕਰ ਲੇਗਾ ਤੂੰ? ਕਿੱਥੋਂ ਪਤਾ ਕਰ ਲੇਗਾ ਤੂੰ?
ਉਹ ਨਾ ਅੱਜ ਅਸਲ 'ਚ ਨਾ ਗੱਲ ਇਹ ਆ ਮੰਮੀ, ਉਹ ਨਾ ਮੈਂ ਲੰਘਣ ਡਿਆ ਸੀਗਾ, ਉਹ ਕੁੜੀ ਨਾ ਖਾਲਸਾ ਕਾਲਜ ਦੇ ਬਾਹਰ ਖਲੋਤੀ ਸੀਗੀ
ਅੱਛਾ। ਅੱਛਾ।
ਤੇ ਉਹ ਫਿਰ ਬਸ ਮੈਨੂੰ ਜੱਚ ਗਈ।
ਹਾਏ ਵੇ ਰੱਬਾ, ਜੇ ਉਹ ਕੁੜੀ ਬੱਸ ਤੇ ਚੜ੍ਹਦੀ ਹੁੰਦੀ ਤੇ ਤੂੰ ਉਹਨੂੰ ਬੱਸ ਤੇ ਚੜ੍ਹਦੇ ਵੇਖ ਲੈਂਦਾ, ਤੇ ਤੂੰ ਤੇ ਅੱਡੇ ਤੇ, ਬੱਸ ਅੱਡੇ ਤੇ ਜਾ ਕੇ ਖਲੋ ਜਾਣਾ ਸੀ। ਪਤਾ ਨਹੀਂ ਕਿਹੜੀ ਬੱਸ ਵਿੱਚ ਉਹਨੇ ਲੰਘ ਜਾਣਾ ਫੇਰ।
ਮੰਮੀ, ਤੁਸੀਂ ਜੋ ਮਰਜ਼ੀ ਕਹੀ ਜਾਓ, ਵਿਆਹ ਤੇ ਹੁਣ ਉਸੇ ਕੁੜੀ ਨਾਲ ਹੋਊਗਾ ਜੇ।
ਹਾਂ, ਤੇ ਮੈਂ ਹੁਣ ਲੋਕਾਂ ਨੂੰ ਜਾ ਕੇ ਕਵਾਂ, ਆਓ ਇਹਦੇ ਸੁਪਨਿਆਂ 'ਚ ਜਾਓ, ਝਾਕੋ ਕਿਵੇਂ ਦੀ ਕੁੜੀ ਲੱਗਦੀ ਹੈ? ਜਾਂ ਫਿਰ ਇੱਕ ਕੰਮ ਹੋਰ ਹੋ ਸਕਦਾ ਮੇਰੇ ਲਾਲ, ਇੱਕ ਨਾ ਗੱਤੇ ਤੇ ਨਾ ਵੱਡਾ ਵੱਡਾ ਉਹ ਸਕੈਚ ਪੈਨ ਲੈ ਕੇ ਨਾ ਲਿਖ ਦੇ ਆਪਣੀ ਕੁੜੀ ਦੀ ਸਾਰੀ ਡਿਟੇਲ, ਠੀਕ ਆ? ਮੇਰੇ ਗੱਲੇ 'ਚ ਪਾ ਦੇ ਤੇ ਮੈਂ ਨਾ ਜਾ ਕੇ ਚੌਂਕ 'ਚ ਖਲੋ ਜਾਂਦੀ ਆ। ਆਂਦੇ ਜਾਂਦੇ ਪੜ੍ਹੀ ਜਾਣਗੇ ਵੀ ਇਹਨਾਂ ਨੂੰ ਉਹ ਵਾਲੀ ਕੁੜੀ ਦੀ ਤਲਾਸ਼ ਹੈ, ਤੇ ਆਪੇ ਕੁਛ ਨਾ ਕੋਈ ਕੋਈ ਨਾ ਕੋਈ ਤੇ ਬੋਲੇਗੀ। ਹੁਣ ਮੈਂ ਤੇ ਵੇਖੀ ਨਹੀਂ, ਨਾ ਮੈਨੂੰ ਪਤਾ ਨਾ ਮੈਨੂੰ ਕੁਛ। ਐ ਨਹੀਂ, ਇਹ ਮੇਰਾ ਅਨਮੋਲ ਰਤਨ।
ਤੁਸੀਂ ਟੈਨਸ਼ਨ ਨਾ ਲਓ ਯਾਰ, ਮੈਂ ਸਾਰਾ ਕੁਝ ਆਪ ਹੀ ਕਰ ਲੈਣਾ।
ਟੈਨਸ਼ਨ ਤੇ ਤੂੰ ਆਪ ਲਈ ਫਿਰਨਾ ਤੇ ਕਹਿੰਦਾ ਮੈਨੂੰ ਪਿਆ।
ਮੰਮੀ, ਵਿਆਹ ਉੱਥੇ ਹੀ ਹੋਣਾ ਜੇ।
ਹਾਂ, ਤੇ ਮੈਂ ਕਦੋਂ ਕਹਿੰਨੀ ਆ ਮੈਂ ਵਿਆਹ ਤੇਰਾ ਨਹੀਂ ਕਰਨਾ? ਮੈਂ ਵੀ ਵਿਆਹ ਕਰਨਾ ਹੈ, ਪਰ ਮੈਨੂੰ ਪਤਾ ਤੇ ਹੋਵੇ ਮੈਂ ਕਰਨਾ ਕਿਹਦੇ ਨਾਲ ਹੈ। ਹਾਏ ਵੇ ਰੱਬਾ, ਸਾਧ ਬੰਦਾ ਸੱਚੀ ਰੱਬਾ, ਕੀ ਕਰਾਂ ਇਸ ਮੁੰਡੇ ਦਾ ਮੈਂ? ਕੋਈ ਹਾਲ ਨਹੀਂ ਇਹਦਾ ਵੀ। ਵੇਖਾਂ।
ਮੰਜੂ,
ਹਾਂਜੀ।
ਕੀ ਗੱਲ, ਕੁੜੀਆਂ ਨਹੀਂ ਆਈਆਂ ਏ? ਅੱਜ ਮੈਂ ਜਰਾ ਕਿ ਪਹਿਲਾਂ ਆ ਗਿਆ ਤਦ ਮੈਨੂੰ ਪਤਾ ਲੱਗ ਗਿਆ ਵੀ ਕੁੜੀਆਂ ਲੇਟ ਹੁੰਦੀਆਂ। ਕੀ ਚੱਕਰ ਹੈ?
ਆਂਦੀਆਂ ਨਹੀਂ ਆ, ਬੋਲਦੇ ਨਹੀਂ, ਆਂਦੀਆਂ ਨਹੀਂ ਆ। ਮੈਂ ਵੈਸੇ ਆ ਜਾਂਦੀ ਆ, ਰੋਜ਼ ਟਾਈਮ ਸਿਰ ਹੀ ਆ ਜਾਂਦੀ ਆ ਮੈਂ।
ਤੂੰ ਧਿਆਨ ਧਿਉਨ ਨਹੀਂ ਰੱਖਦੀ ਕੁੜੀਆਂ ਦਾ। ਮੈਂ ਤੈਨੂੰ ਦੱਸਾਂ, ਜ਼ਮਾਨਾ ਬੜਾ ਉਹੋ ਜਿਹਾ, ਥੋੜਾ ਧਿਆਨ ਰੱਖਿਆ ਕਰ।
ਹਾਏ ਹਾਏ, ਕੋਈ ਗੱਲ ਨਹੀਂ, ਐਕਟਿਵਾ ਜਾਂਦਾ, ਰਸ਼ ਪਤਾ ਕਿੰਨਾ ਹੁੰਦਾ, ਟ੍ਰੈਫਿਕ।
ਟਾਈਮ ਵੇਖ ਕਿੰਨਾ ਹੋ ਗਿਆ, ਛੁੱਟੀ ਕਿੰਨੇ ਵਜੇ ਹੁੰਦੀ ਉਹਨਾਂ ਨੂੰ?
ਚਲੋ ਕੋਈ ਗੱਲ, ਮੈਂ ਵੇਖ ਲੈਣੀ ਆ ਫਿਰ, ਆਂਦੀਆਂ ਹੀ ਹੋਣੀਆਂ ਮੈਂ।
ਆਂਦੀਆਂ ਨਹੀਂ ਹੋਣੀਆਂ, ਆ ਗਈਆਂ ਵਾ।
ਬੇਟਾ, ਕੀ ਗੱਲ, ਕਿੱਥੇ ਰਹਿ ਗਈਆਂ ਸੀ ਤੁਸੀਂ?
ਓ ਯਾਰ ਪਾਪਾ, ਤੁਸੀਂ ਮੈਨੂੰ ਨਾ ਆਹ ਗੱਲ ਨਾ ਬਾਰ-ਬਾਰ ਪੁੱਛਿਆ ਕਰੋ, ਪਹਿਲਾਂ ਮੰਮੀ ਖਿਜਾ ਦਿੰਦੇ। ਮੇਰੀ ਗੱਲ ਸੁਣੋ, ਮੈਨੂੰ ਨਾ ਤੁਸੀਂ ਐਕਟਿਵਾ ਲਿਆ ਦਿਓ ਇੱਕ ਨਵੀਂ।
ਹਾਂ,
ਇਹ ਐਕਟਿਵਾ ਨਾ ਬਸ ਤੁਹਾਡੇ ਛੋਟੇ ਬੱਚਿਆਂ ਵਾਸਤੇ ਹੈਗੀ ਆ।
ਕਿਉਂ, ਕੀ ਗੱਲ?
ਆ ਦੀਦੀ ਮੈਡਮ ਨੂੰ ਵੇਖ ਲਓ, ਐਕਟਿਵਾ ਲੈ ਕੇ ਕੀ ਕੀਤਾ ਇਹਨੇ। ਇਹ ਆਪਣੀ ਸਹੇਲੀ ਨੂੰ ਐਕਟਿਵਾ ਸਿਖਾਉਣ ਦੀ ਕਾਲਜ ਦੇ ਅੰਦਰ ਨਾ ਪੈਟਰੋਲ ਫ੍ਰੀ ਚ ਹੀ ਆਇਆ ਵਾ।
ਉਹ ਚੱਲ ਕੋਈ ਗੱਲ ਨਹੀਂ, ਚਲਾ ਲੈਣ ਦੇ ਉਹਨੂੰ। ਮੈਂ ਆਪੇ ਵੇਖ ਕੇ, ਥੋੜਾ ਟਾਈਮ ਵੇਖ ਕੇ ਤੇ ਐਡਜਸਟਮੈਂਟ ਕਰ ਦਿਆਂਗਾ ਤੁਹਾਡੀ।
ਉਹ ਮੈਨੂੰ ਨਹੀਂ ਪਤਾ ਯਾਰ, ਮੈਨੂੰ ਤੁਸੀਂ ਲਿਆ ਕੇ ਦੋ, ਮਤਲਬ ਲਿਆ ਕੇ ਦੋ। ਤੁਹਾਡੇ ਮੁੰਡਿਆਂ ਨੂੰ ਕਿਹਾ ਵਾ ਕਿ ਮੈਨੂੰ ਛੱਡ ਆ, ਆਂਦੇ ਨਹੀਂ ਨਹੀਂ ਦੀਦੀ ਤੁਸੀਂ ਜਾਓ ਪਲੀਜ਼, ਆਪਾਂ ਨਾ ਮੂਵੀ ਦੇਖਣ ਜਾਣਾ ਵਾ। ਨਾ ਕੀ ਕਹਿੰਦੇ, ਫਿਲਮ ਵੇਖਣ ਜ਼ਿਆਦਾ ਜ਼ਰੂਰੀ ਸੀ? ਭੈਣਾਂ ਭਾਵੇਂ ਜਿੱਥੇ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਆਉਣ ਜਾਣ।
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਵੀ ਪੁੱਛ ਲੈਣਾ। ਉਹ ਕੀ ਚੱਕਰ ਹੈਗਾ, ਦੱਸ।
ਕੋਈ ਨਹੀਂ, ਇਹਨੂੰ ਆਦਤ ਪਈ ਹੋਈ ਕਲਪਣ ਦੀ, ਕੁੜੀ ਮਾੜੀ ਜਿੰਨੀ ਚੀਜ਼ ਲੈ ਇਹਨੂੰ ਕੁਛ ਹੋਣ ਲੱਗ ਪੈਂਦਾ ਵਾ।
ਮੇਰੀ ਗੱਲ ਸੁਣ, ਤੂੰ ਵੱਡੀ ਸੀ, ਤੈਨੂੰ ਲੈ ਕੇ ਦਿੱਤੀ ਸੀ ਨਾ, ਤੂੰ ਚਲਾਈ ਹੈ, ਤੈਨੂੰ ਕੋਈ ਰੋਕਿਆ ਟੋਕਿਆ ਕਿਸੇ ਨੇ? ਜੇ ਹੁਣ ਮਾੜੀ ਜੀ ਉਹ ਚਲਾ ਲੂਗੀ, ਕਿਹੜਾ ਫਰਕ ਪੈ ਚੱਲਿਆ ਵਾ?
ਨਹੀਂ, ਪਹਿਲਾਂ ਤੂੰ ਮੈਨੂੰ ਦੱਸ, ਆਂਦਿਆਂ ਤੂੰ ਇੰਨੀ ਖੱਪ ਪਾਤੀ ਤੇ ਤੈਨੂੰ ਕਿਸੇ ਚੀਜ਼ ਦੀ ਕਮੀ ਰੱਖੀ ਹੋਈ ਐ? ਪਿਓ ਨੂੰ ਭੜਕਾਨੀ ਪਈ ਐ।
ਭੜਕਾਨੀ ਕੀ ਪਈ ਆ? ਤੁਸੀਂ ਆਪ ਵੇਖੋ ਯਾਰ, ਐਕਟਿਵਾ ਲਿਆ ਦਿਓ ਪਾਪਾ ਮੈਨੂੰ। ਤੁਹਾਨੂੰ ਪਤਾ ਤੇ ਹੈਗਾ ਵਾ ਸਰਦਾ ਨਹੀਂ ਆ, ਤੁਹਾਡੇ ਮੁੰਡੇ ਐਕਟਿਵਾ ਦਿੰਦੇ ਨਹੀਂ ਆ। ਅੱਜ ਫਿਲਮ ਵੇਖਣ ਗਏ ਆ, ਤੁਹਾਨੂੰ ਪੁੱਛ ਕੇ ਗਏ ਫਿਲਮ ਵੇਖਣ ਵਾਸਤੇ?
ਮੈਨੂੰ ਸਾਰਾ ਪਤਾ ਕਿੱਥੇ ਗਏ, ਕਿੱਥੇ ਨਹੀਂ ਗਏ।
ਆ ਵੇਖ ਲਓ।
ਉਹ ਕੋਈ ਗੱਲ ਨਹੀਂ, ਮੈਂ ਵੇਖ ਲਵਾਂਗਾ ਯਾਰ ਆਪੇ। ਹੁਣ ਮੈਂ ਆਇਆ ਨਾ, ਕਿਚ ਕਿਚ ਨਾ ਪਾਓ ਮੈਨੂੰ, ਕੋਈ ਪਾਣੀ ਪੂਣੀ ਤੇ ਪਹਿਲਾਂ ਪਿਆਓ। ਆਂਦਿਆਂ ਤੁਸੀਂ ਆਪਣੀ ਰਾਮ ਕਹਾਣੀ ਲੈ ਕੇ ਬਹਿ ਗਏ ਜੇ।
ਮੇਰੀ ਗੱਲ ਸੁਣਨੀ, ਦੋ ਐਕਟਿਵਾ ਘਰ ਲੱਗੀਆਂ ਹੋਈਆਂ ਵਾ ਤੇ ਤੂੰ ਪੁਰਾਣੀ ਲੈ ਜਾਇਆ ਕਰ।
ਮੈਂ ਕਿਉਂ ਪੁਰਾਣੀ ਲੈ ਕੇ ਜਾਵਾਂ? ਗਰਮੀ ਪਤਾ ਕਿੰਨੀ ਆ, ਤੁਹਾਡੀ ਪੁਰਾਣੀ ਐਕਟਿਵਾ ਵਿੱਚੇ ਬੰਦ ਹੋ ਜਾਂਦੀ ਆ। ਨਾ ਮੈਨੂੰ ਟੈਕਸੀ ਲੱਭੇ, ਨਾ ਮੈਨੂੰ ਆਟੋ ਲੱਭੇ, ਇੰਨੀ ਮੁਸ਼ਕਿਲ ਦੇ ਨਾਲ ਮੈਂ ਆਈ ਆ।
ਤੇ ਤੇਰਾ ਕੀ ਮਤਲਬ, ਤੈਨੂੰ ਏਸੀ ਵਾਲੀ ਗੱਡੀ ਲੈ ਦੇਵਾਂ?
ਤੇ ਲਿਆ ਦੋ, ਗੱਡੀ 'ਚ ਚਲ ਜਿਆ ਕਰਾਂਗੀ ਮੈਂ।
ਜਦੋਂ ਵਿਆਹੀ ਜਾਏਂਗੀ ਨਾ, ਉਦੋਂ ਮੈਂ ਤੈਨੂੰ ਸਭ ਕੁਝ ਲੈ ਦਾਂਗੀ।
ਉਹ ਤੁਹਾਨੂੰ ਤੇ ਬਸ ਵਿਆਹ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਹੈਗਾ। ਕੋਈ ਨਹੀਂ, ਵਿਆਹ ਜਦੋਂ ਹੋਣਾ ਹੋਊਗਾ ਹੋ ਜਾਏਗਾ, ਹਜੇ ਮੈਨੂੰ ਪੜਨ ਦਿਓ।
ਬੋਲਦੇ ਨੀ, ਇਹਨੂੰ ਬਹੁਤਾ ਸਿਰ ਤੇ ਨਾ ਚੜਾਓ।
ਅੱਸੀ ਨੱਬੇ ਹਜ਼ਾਰ ਰੁਪਏ ਦੀ ਐਕਟਿਵਾ ਜਿਹੜੇ ਦੇ ਪਿੱਛੇ ਫੂਕਣੀ ਹੈ, ਤੇ ਜੇ ਛੋਟੀ ਭੈਣ ਲੈ ਜਾਂਦੀ ਹੈ ਨਾ, ਉਹਨੂੰ ਵੀ ਸ਼ੌਂਕ ਆਂਦਾ ਵਾ।
ਤੁਸੀਂ ਦੋਵੇਂ ਰਲ ਕੇ ਇਹ ਚਲਾਈ ਜਾਓ, ਜਦੋਂ ਮੇਰਾ ਹੱਥ ਪਏਗਾ ਨਾ, ਆਪੇ ਮੈਂ ਲੈ ਦਿਆਂਗਾ, ਠੀਕ ਹੈ ਨਹੀਂ?
ਪਾਪਾ, ਮੈਨੂੰ ਨਹੀਂ ਪਤਾ ਯਾਰ।
ਹੁਣ ਮੇਰੀ ਪਹਿਲਾਂ ਗੱਲ ਸੁਣ ਲੈ, ਜੇ ਉਹ ਚਲਾਉਂਦੀ ਪਈ ਆ ਉਹਨੂੰ ਵੀ ਚਲਾਉਣ ਦੇ। ਤੂੰ ਸਾਰੀ ਉਮਰ ਚਲਾਈ ਹੋਈ ਹੈ ਨਾ, ਚਲਾਈ ਹੈ ਨਾ ਇੰਨੀ ਦੇਰ, ਤੇ ਜੇ ਹੁਣ ਥੋੜੀ ਦੇਰ ਉਹ ਚਲਾ ਲੇਗੀ, ਕਿਹੜਾ ਫਰਕ ਪੈ ਚੱਲਿਆ?
ਚਲੋ ਛੱਡੋ, ਮੇਰੀ ਗੱਲ ਸੁਣੋ, ਮੇਰਾ ਹੁਣ ਕਾਲਜ ਵਿੱਚ ਫੇਅਰਵੈਲ ਹੈ। ਮੈਂ ਤੁਹਾਨੂੰ ਕੱਲ ਵੀ ਫੋਨ ਕੀਤਾ ਸੀਗਾ, ਮੈਨੂੰ ਪੈਸੇ ਦੇ ਦਿਓ, ਮੈਨੂੰ ਪੈਸੇ ਸੈਂਡ ਕਰੋ, ਮੈਂ ਮੰਮੀ ਨਾਲ ਜਾਣਾ ਡਰੈਸ ਲੈਣ।
ਕਿੰਨੇ ਪੈਸੇ?
ਮੈਨੂੰ ਦੇ ਦਿਓ ਦੋ ਤਿੰਨ ਹਜ਼ਾਰ ਰੁਪਈਆ।
ਦੋ ਤਿੰਨ ਹਜ਼ਾਰ ਨਹੀਂ ਮਿਲਣਾ।
ਦੋ ਤਿੰਨ ਹਜ਼ਾਰ ਕੀ ਕਰਨਾ? ਲੈ ਦੱਸ,
ਜੇ ਤੈਨੂੰ ਦੋ ਤਿੰਨ ਹਜ਼ਾਰ ਦਿੱਤਾ, ਦੋ ਤਿੰਨ ਹਜ਼ਾਰ ਉਹ ਮੰਗਾ, ਤਿੰਨ ਛੇ ਨੌ।
ਜਿਹੜਾ ਦੋ ਤਿੰਨ ਸੌ ਲੈਣਾ ਚਾਹ ਪਾਣੀ ਵਾਸਤੇ, ਉਹ ਮੇਰੇ ਕੋਲੋਂ ਲੈ ਲੈ। ਹਾਂ, ਦੋ ਤਿੰਨ ਹਜ਼ਾਰ
ਦੋ ਤਿੰਨ ਸੌ ਰੁਪਏ ਦੀ ਕਿਹੜੀ ਡਰੈਸ ਆਣੀ? ਪਾਪਾ, ਕੱਲ ਤੁਸੀਂ ਮੈਨੂੰ ਕਿਹਾ ਸੀਗਾ ਤੇ ਕੋਈ ਗੱਲ ਨਹੀਂ, ਤੇਰੇ ਮੈਂ ਸਕੈਨਰ ਪਾ ਦਾਂਗਾ, ਮੈਂ ਉੱਥੇ ਜਾ ਕੇ ਲੈ ਲੈਣੀ, ਸਕੈਨਰ ਮੈਂ ਤੁਹਾਨੂੰ ਸੈਂਡ ਕਰ ਦੇਣਾ।
ਤੇ ਮੈਨੂੰ ਇਹ ਥੋੜੀ ਪਤਾ ਸੀ ਦੋ ਤਿੰਨ ਹਜ਼ਾਰ ਰੁਪਈਆ ਪਾਣਾ ਵਾ। ਮੈਂ ਕਿਹਾ ਦੋ ਚਾਰ ਸੌ ਰੁਪਈਆ ਪਾਣਾ ਹੈਗਾ ਤੇ ਪਾ ਦਿਆਂਗਾ।
ਦੋ ਚਾਰ ਸੌ ਰੁਪਏ ਦੀ ਕਿਹੜੀ ਡਰੈਸ ਆਂਦੀ, ਦੱਸੋ ਇਹਨਾਂ ਨੂੰ ਭਲਾ।
ਡਰੈਸਾਂ ਥੋੜੀਆਂ ਪਈਆਂ, ਅਲਮਾਰੀ ਭਰੀ ਪਈ ਐ।
ਓ ਯਾਰ,
ਅਲਮਾਰੀ ਤੇਰੀ ਪੂਰੀ ਭਰੀ ਪਈ ਹੈ।
ਕੱਲ ਵੀ ਇਹੋ ਹੀ ਕਿਹਾ ਸੀ, ਕਿੰਨੀ ਵਾਰੀ ਤੁਹਾਨੂੰ ਕਹਾਂ, ਅਲਮਾਰੀ ਭਰੀ ਪਈ ਹੈ ਤੇ ਉਹ ਡਰੈਸ ਮੈਂ ਪਾ ਲਈ ਆ, ਜੇ ਮੈਂ ਉਹੀ ਦੁਬਾਰਾ ਪਾ ਕੇ ਜਾਵਾਂਗੀ, ਮੇਰੀ ਸਹੇਲੀਆਂ ਅੱਗੇ ਮੇਰੀ ਇਨਸਲਟ ਹੋ ਜੂਗੀ ਪਾਪਾ।
ਤੇ ਕਿਉਂ ਕੱਲ ਨੂੰ ਕਵੇਂਗੀ ਜੇ ਮੈਨੂੰ ਨਾਲ ਲੈ ਜਾਏਂਗੀ, ਉਹੀ ਮਾਂ ਨੇ ਤੇ ਮਾਂ ਹੀ ਰਹਿਣਾ, ਮਾਂ ਥੋੜੀ ਬਦਲੀ ਜਾਂਦੀ ਹੈ।
ਤੇ ਹੁਣ ਸਹੇਲੀਆਂ ਪਿੱਛੇ ਅਸੀਂ ਆਪਣਾ ਬੈਂਕ ਬੈਲੈਂਸ ਥੋੜੀ ਖਾਲੀ ਕਰ ਲੈਣਾ।
ਪਾਪਾ ਪਲੀਜ਼, ਇੱਕ ਮੰਮੀ ਦੀ ਛੱਡੋ ਤੁਸੀਂ, ਇਹਨਾਂ ਨੇ ਤੇ ਆਪਣੇ ਮੁੰਡਿਆਂ ਦੀ ਸਾਈਡ ਲੈਣੀ। ਪਲੀਜ਼ ਮੈਨੂੰ ਦੇ ਦਿਓ ਪੈਸੇ, ਪਲੀਜ਼ ਪਾਪਾ।
ਕੋਈ ਗੱਲ ਨਹੀਂ, ਮੈਂ ਵੇਖ ਲਾਂਗਾ, ਮੈਂ ਵੇਖ ਲਾਂ।
ਵੇਖ ਲਾਂਗਾ।
ਉਹ ਖਲੋਇਆ,
ਚਲੋ ਚੱਲੀਏ ਮੰਮੀ।
ਤੂੰ ਬ- ਬੋਲਦੇ ਨਹੀਂ, ਮੇਰੀ ਗੱਲ ਸੁਣੋ।
ਵੇਖ ਲੈਣ ਦੇ ਮੈਨੂੰ ਪਹਿਲਾਂ, ਮੈਂ ਵੇਖ ਲਾਂ।
ਨਹੀਂ ਨਹੀਂ ਪਾਪਾ, ਪਾਪਾ ਮੈਨੂੰ ਪੈਸੇ ਚਾਹੀਦੇ, ਮੈਨੂੰ ਨਹੀਂ ਪਤਾ।
ਉਹ ਮੈਂ ਗੱਲ ਉਹ ਕੋਈ ਗੱਲ ਨਹੀਂ, ਕਰ ਲਾਂਗਾ, ਕਰ ਲਾਂਗਾ, ਵੇਖ ਲਾਂਗਾ।
ਚੱਲ ਦੇ ਦੇਣਗੇ। ਆਉਂ ਕਰੋ, ਬਾਰਾਂ ਕੁ ਸੌ ਰੁਪਇਆ ਨੂੰ ਦੇ ਦਿਓ।
ਬਾਰਾਂ ਸੌ ਰੁਪਏ ਦੀ ਕਿਹੜੀ ਡਰੈਸ ਆਂਦੀ ਆ?
ਮੇਰੀ ਗੱਲ ਸੁਣੋ, ਬੋਲਦੇ ਨੀ, ਤਿੰਨ ਹਜ਼ਾਰ ਮੰਗਦੀ ਵੀ ਤਿੰਨ ਚੌਕੀ ਬਾਰਾਂ ਹਜ਼ਾਰ ਰੁਪਇਆ ਚਾਹੀਦਾ ਚਾਰਾਂ ਬੱਚਿਆਂ ਵਾਸਤੇ।
ਮੇਰੀ ਮੇਰੀ ਗੱਲ ਸੁਣ, ਓਏ ਉਹਨਾਂ ਨੂੰ ਕਾਹਦਾ ਬਾਰਾਂ ਹਜ਼ਾਰ ਰੁਪਇਆ ਦੇਣਾ?
ਮੈਂ ਬਾਰਾਂ ਹਜ਼ਾਰ ਉਹਨਾਂ ਨੂੰ ਨਹੀਂ ਕਹਿਣ ਡਈ, ਜਿਹਦਾ ਕਹਿੰਦੀ ਦੋ ਤਿੰਨ ਹਜ਼ਾਰ ਮੈਨੂੰ ਦੇ ਦਿਓ।
ਹਾਂ,
ਉਹਨਾਂ ਨੇ ਇੱਕੋ ਕਾਲਜ ਚ ਪੜ੍ਹਦੇ, ਉਹਨਾਂ ਨੇ ਕਹਿਣਾ ਸਾਡੇ ਕਾਲਜ 'ਚ ਵੀ ਫੰਕਸ਼ਨ ਹੈਗਾ, ਉਹ ਤਿੰਨਾਂ ਨੇ ਫਿਰ ਮੰਗਣੇ ਜੇ ਪੈਸੇ।
ਉਹ ਕੋਈ ਗੱਲ ਨਹੀਂ, ਆਪਾਂ ਵੇਖ ਲਾਂਗੇ। ਮੇਰਾ ਪਲੇਠੀ ਦਾ ਪੁੱਤ ਹੈ, ਜਿੰਦਾਬਾਦ। ਇਹਦੇ ਵਾ ਇਹਨਾਂ ਵਾਸਤੇ ਤਾਂ ਸਾਰਾ ਕੁਝ ਹੈਗਾ। ਓਏ ਉਹ ਤਾਂ ਲਫੰਡਰ ਹੈਗੇ ਆ, ਉਹਨਾਂ ਨੂੰ ਕੀ ਕਰਨਾ ਵਾ?
ਤੁਸੀਂ ਮੇਰੀ ਗੱਲ ਸੁਣੋ,
ਤੂੰ ਪੁੱਤਰ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਤੂੰ ਆਰਾਮ ਨਾਲ ਆਪਣਾ ਫੰਕਸ਼ਨ ਕਰ, ਤੈਨੂੰ ਮੈਂ ਦੇ ਦਿਆਂਗਾ ਪੈਸੇ।
ਤੇ ਦੇ ਦਿਓ ਫਿਰ ਤੀਹ ਚਾਲੀ ਹਜ਼ਾਰ ਰੁਪਈਆ ਤੇ ਸਾਰੇ ਸਕੂਲ ਦਾ ਫੰਕਸ਼ਨ ਕਰ ਦਿੰਦੀ ਹੈ। ਕਹਿ ਦੇਗਾ ਮੇਰਾ ਪਿਓ ਲੈਣ ਲੋੜ ਹੈ।
ਤੇ ਦੇ ਦਿਆਂਗੇ ਯਾਰ, ਜਦੋਂ ਦੇ ਜਦੋਂ ਤੀਹ ਤੀਹ ਚਾਲੀ ਹਜ਼ਾਰ ਰੁਪਇਆ ਮੰਗੇਗੀ ਨਾ, ਉਦੋਂ ਤੀਹ ਚਾਲੀ ਹਜ਼ਾਰ ਵਾਲਾ ਵੀ ਕੰਮ ਕਰ ਲਾਂਗੇ।
ਬੋਲਦੇ ਨਹੀਂ ਮੇਰੀ ਗ-
ਹਜੇ ਦੋ ਤਿੰਨ ਹਜ਼ਾਰ ਦਾ ਕੰਮ ਹੈ, ਜੋ ਇਹਨੂੰ ਦੇਣਾ ਮਾੜਾ ਮੋਟਾ ਤੂੰ ਦੇ।
ਮੇਰੀ ਗੱਲ ਸੁਣੋ, ਸਵਾਲ ਤੀਹ ਚਾਲੀ ਹਜ਼ਾਰ ਦੀ, ਸਵਾਲ ਤਿੰਨ ਹਜ਼ਾਰ ਦਾ ਨਹੀਂ। ਦੇਖੋ, ਬਗਾਨੇ ਘਰ ਜਾਣਾ ਇਹਨੇ। ਪਹਿਲਾਂ ਮੇਰੀ ਗੱਲ ਸੁਣ ਲਓ, ਅਸੀਂ ਤੇ ਮਿੰਟ 'ਚ ਉਹਦੀ ਫਰਮਾਇਸ਼ ਕਰ ਦਿੰਨੇ ਪੂਰੀ, ਉਹ ਤੁਸੀਂ ਕਰਦੇ ਹੋ, ਮੈਂ ਨਹੀਂ ਕਰਦੀ। ਰੱਬ ਨਾ ਕਰੇ ਕੱਲ੍ਹ ਨੂੰ ਸਹੁਰੇ ਘਰ ਜਾ ਕੇ ਵੀ ਕਹੇਗੀ ਮੈਨੂੰ ਇਹ ਚਾਹੀਦਾ, ਇਹ ਚਾਹੀਦਾ, ਜੇ ਉਹ ਨਾ ਕਰਨ ਤੇ ਫੇਰ?
ਉਹ ਮੇਰੀ ਗੱਲ ਸੁਣ, ਪਿਓਾਂ ਦੇ ਸਿਰ ਤੇ ਤੇ ਲੈਣੀ ਹੁੰਦੀ ਐਸ਼ ਧੀਆਂ ਨੇ, ਕਿਉਂਕਿ ਧੀਆਂ ਜਿਹੜੀਆਂ ਨਾ ਪਿਓ ਦਾ ਹਿੱਤ ਜ਼ਿਆਦਾ ਕਰਦੀਆਂ, ਪੁੱਤਰ ਕਰਦੇ ਮਾਵਾਂ ਦਾ। ਤੂੰ ਪੁੱਤਰਾਂ ਦਾ ਕਰੀ ਜਾ, ਅਸੀਂ ਧੀਆਂ ਦਾ ਕਰੀ ਜੰਨੇ ਆ। ਹਾਂ, ਠੀਕ ਹੈ ਨੀ?
ਚਲੋ ਠੀਕ ਆ ਪਾਪਾ, thank ਯੂ.
ਕੋਈ ਗੱਲ ਨਹੀਂ ਬੇਟਾ, ਤੂੰ ਚਿੰਤਾ ਨਾ ਕਰ, ਕਰ ਲਾਂਗੇ ਆਪੇ, ਮੈਂ ਕਰ ਲਾਂਗਾ ਐਡਜਸਟਮੈਂਟ।
ਚਲੋ।
ਤੂੰ ਵੀ ਨਾ ਘਬਰਾ, ਮੈਂ ਵੇਖ ਲਵਾਂਗਾ ਆਪੇ ਕੀ ਕਰਨਾ ਕੀ ਨਹੀਂ ਕਰਨਾ, ਤੂੰ
ਚਲੋ ਠੀਕ ਆ, ਠੀਕ ਆ, ਓਕੇ ਬਾਏ।
ਉਹਨੂੰ ਦੇਣੇ ਨੇ ਨਾ ਪੈਸੇ ਤੇ ਮੈਨੂੰ ਵੀ ਵੀਹ ਹਜ਼ਾਰ ਰੁਪਇਆ ਦੇ ਦਿਓ, ਮੈਂ ਵੀ ਜੋ ਮਰਜ਼ੀ ਬੱਚਿਆਂ ਨੂੰ ਲੈ ਕੇ ਦੇਵਾਂ।
ਚਿੰਤਾ ਨਾ ਕਰ। ਉਹ ਦੇ ਦਿਆਂਗਾ, ਤੈਨੂੰ ਵੀ ਦੇ ਦਿਆਂਗਾ। ਹੁਣ ਜਿਹੜਾ ਕੰਮ ਕਰਨ ਵਾਲਾ ਕੰਮ ਕਰ ਫਟਾਫਟ।
ਪਰ ਮੈਂ ਤਾਂ ਸਾਰੀ ਉਮਰ ਕੰਮ ਹੀ ਕਰਦੀ ਰਹੇ ਨਾ।
ਚੱਲ ਚੱਲ ਕਰ ਫਿਰ।